ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ, ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ ਸੱਤਰ ਮਿਲ ਗਿਆ, ਹੁਣ ਇੱਕ ਕਰੋੜ ਦੇ ਦਿਓ, ਨਹੀਂ ਤਾਂ ਮੈਂ ਜ਼ਮੀਨ ਵਿੱਚ ਘੁਸਣ ਨਹੀਂ ਦੇਣਾ। ਫਿਰ ਸੱਤ ਸੌ ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਾਲੇ ਤੱਕ? ਜੇ ਜ਼ਮੀਨ ਨਹੀਂ ਦੇਣੀ, ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਹਾਂ, ਪ੍ਰੋਪਰ ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੋਇਆ ਹੈ, ਤੁਸੀਂ ਖ- ਦਸਤਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ, ਉਸ ਤੋਂ ਬਾਅਦ ਫਿਰ ਤੁ- ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ। ਜੇ ਕੋਈ ਇਤਰਾਜ਼ ਹੈ, ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ। ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬਣਦਾ ਹੈ, ਤਾਂ ਸਰਕਾਰ ਦੇ ਦੇਵੇਗੀ। ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ, ਇਹ ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ। ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਸ- ਨੱਬੇ ਪਰਸੈਂਟ ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ, ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ। ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਏ ਹੋ? ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਦਾ ਆਇਆ ਹਾਂ। ਹੁਣ ਬਰਨਾਲਾ ਸ਼ਹਿਰ ਦੇ ਵੀ ਅ, ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਆ, ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ। ਜੇ ਪੰਜਾਬ ਜਿਹੜੇ ਬਾਕੀ ਹੈਗੇ ਆ, ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ, ਜਿਹੜਾ ਕਿਸਾਨ ਹੈ, ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ। ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ ਦਸ ਦੀ ਥਾਂ ਤੇ ਬਾਰਾਂ ਕਰਾ ਦੇਣੇ ਆ, ਬਾਰਾਂ ਦੀ ਥਾਂ ਤੇ ਚੌਦਾਂ ਕਰਾ ਦੇਣੇ ਆ। ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁਹੱਜ਼ਬ ਸਮਾਜ ਦਾ ਹਿੱਸਾ ਹੋ ਸਕਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜੇ ਕਿਸੇ ਕਿਸਾਨ ਨੂੰ ਜੈਨੂਇਨ ਕੋਈ ਇਸ਼ੂ ਹੁਣ ਵੀ ਹੈਗਾ, ਆਪਣੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦਾ ਹੈ, ਆਪਣਾ ਇਸ਼ੂ ਦੱਸ ਸਕਦਾ। ਪਰ ਇਸ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ, ਇੱਕ ਸਹੀ ਤਰੀਕਾ, ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗੀ ਆ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ, ਉਹ ਜ਼ਰੂਰ ਆ ਜਾਵੇ। ਜਿਹੜੇ ਹੁਣ ਆਪਣੇ ਗਿਆਰਾਂ ਨੌਜਵਾਨ ਹੈਗੇ ਆ, ਇਹ ਆਪਣੇ ਮੁੰਡੇ ਨਹੀਂ ਹੈ? ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ? ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ। ਤੇ ਮਤਲਬ ਇਹ ਇਸ ਤਰੀਕੇ ਦਾ ਸਮਾਜ ਸਾਨੂੰ ਪੰਜਾਬ ਵਿੱਚ ਚਾਹੀਦਾ? ਇਹ ਦੱਸ ਲਿਓ। ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਿਹਾ ਹੈ, ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲਾਏ, ਪੁਲਿਸ ਨੇ ਲਾਠੀਆਂ ਨਹੀਂ ਪਾਈ। ਜਿਹੜਾ ਕਿਸਾਨ ਹੈ, ਉਹ ਖੁਦ ਨੂੰ ਕਿਸਾਨ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ, ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਹੈ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਹੈ? ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ? ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਕੁਝ ਗੈਰ ਤ- ਸ਼ਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੂੰ ਉਕਸਾਉਣਾ ਚਾਹੁੰਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ। ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੇ ਸਹੀ ਕਿਸਾਨ ਹੈਗੇ ਆ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਇਸ਼ੂ ਹੈ, ਉਹ ਸਾਡੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਸਾਥ ਤੁਹਾਨੂੰ ਵੀ ਪਤਾ ਹੈਗਾ ਕਿ ਕੱਲ ਆਪਾਂ ਸਾਢੇ ਅੱਠ ਕਿਲੋਮੀਟਰ ਸਟ੍ਰੈਚ ਜਿਹੜਾ ਹੈਗਾ ਦੁੰਨੇਵਾਲਾ, ਸ਼ੇਰਗੜ੍ਹ, ਇਹ ਸਾਰਾ ਏਰੀਆ ਦਾ ਅਹ, ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅਹ, ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਇਹਦੇ ਵਿੱਚੋਂ ਆਪਾਂ ਕੱਲ ਪੋਜੀਸ਼ਨ ਲਿਆ ਸੀ। ਇਹ ਕੁੱਲ ਜਿਹੜੀ ਸੜਕ ਹੈਗੀ ਆ ਬਾਸਠ ਪੁਆਇੰਟ ਸੱਤ ਕਿਲੋਮੀਟਰ ਦੀ ਹੈ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ, ਉਹ ਸੱਤ ਸੌ ਇਕੱਤੀ ਕਰੋੜ ਰੁਪਇਆ ਹੈ। ਉਹ ਸੱਤ ਸੌ ਇਕੱਤੀ ਕਰੋੜ ਵਿੱਚੋਂ ਆਪਾਂ ਛੇ ਸੌ ਤਿਰਾਨਵੇਂ ਕਰੋੜ ਰੁਪਇਆ ਜਿਹੜਾ ਹੈਗਾ ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ ਤੀਹ ਪੈਂਤੀ ਕਰੋੜ, ਉਹਦੇ ਵਿੱਚ ਦਸ ਕਰੋੜ ਰੁਪਇਆ ਇੱਕ ਜੁਮਲਾ ਮਾਲਕਾਂ ਦਾ ਪੰਚਾਇਤ ਦਾ ਹੈਗਾ, ਬਾਕੀ ਕੁੱਲ ਮਿਲਾ ਕੇ ਸੱਤਾਂ ਹੀ ਪਿੰਡਾਂ ਵਿੱਚ ਵੀਹ ਕਰੋੜ ਰੁਪਏ ਦੀ ਪੈਂਡੈਂਸੀ ਹੈ, ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੈ। ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੈ, ਜਿਹੜਾ ਵੀ ਹੈਗਾ। ਤੇ ਜੇ ਆਪਾਂ ਸੱਤ ਸੌ ਕਰੋੜ ਰੁਪਇਆ ਲੈ ਕੇ ਵੀ ਇਹ ਕਹੀਏ ਕਿ ਆਪਾਂ ਪੋਜੀਸ਼ਨ ਨਹੀਂ ਦੇਵਾਂਗੇ, ਤਾਂ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ ਉਹ ਅ, ਇੱਕ ਬਹੁਤ ਅ, ਵੱਡੀ ਉਹ ਗਲਤੀ ਹੈਗੀ ਹੈ ਕਿ ਜੀ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ। ਤੇ ਨਾਲ ਹੀ ਜਦੋਂ ਆਪਾਂ ਪੋਜੀਸ਼ਨ ਲਿਆ ਸੀ, ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਉਹਨੂੰ ਹ- ਪੰਦਰਾਂ ਦਿਨ ਪਹਿਲੇ ਤੋਂ ਹੀ ਚਾਰ ਵਾਰ ਕਾਲ ਕੀਤਾ। ਆਪਾਂ ਅਖਬਾਰ ਵਿੱਚ ਵੀ ਕੱਢਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ, ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ। ਅਖਬਾਰ ਵਿੱਚ ਵੀ ਆਪਾਂ ਕਰਾ ਪੰਦਰਾਂ ਦਿਨ ਪਹਿਲਾਂ ਵੀ ਕੀਤਾ, ਉਸ ਤੋਂ ਪਹਿਲਾਂ ਵੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ, ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ, ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ ਇੱਕ ਕਰੋੜ ਮੰਗਦਾ, ਫਿਰ ਮੰਗਣ ਦਾ ਤਾਂ ਹਰ ਕਿਸੇ ਨੂੰ ਇਹ ਹੈ, ਫਿਰ ਤਾਂ ਕੋਈ ਕੁਝ ਵੀ ਮੰਗ ਲਵੇ। ਕੋਈ ਕਹਿ ਦੇ ਕਿ ਮੈਂ ਦੋ ਕਰੋੜ ਦੇਣਾ ਲੈਣਾ ਚਾਹੁੰਦਾ, ਮੈਨੂੰ ਤਾਂ ਚਾਰ ਕਰੋੜ ਦਿਓ। ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਇੰਨਾ ਮੁਆਵਜ਼ਾ ਬਣਦਾ ਹੈ, ਉਹ ਮੁਆਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਖੁਦ ਲੈ ਚੁੱਕੇ ਹੋ ਦਸਤਖਤ ਕਰਕੇ, ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ। ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦਵਾਂਗਾ, ਇਸ ਤੋਂ ਬਾਅਦ ਮੈਨੂੰ ਹੁਣ ਹੋਰ ਵੀਹ ਲੱਖ ਰੁਪਇਆ ਚਾਹੀਦੇ ਆ। ਜੇ ਚਾਹੀਦੇ ਆ ਤਾਂ ਕੋਰਟ ਵਿੱਚ ਜਾ ਕੇ ਲੈ ਲਓ। ਤਰੀਕਾ ਹੀ ਉਹੀ ਹੈ। ਇੱਕ ਜਿਹੜਾ ਮੁਹੱਜ਼ਬ ਸਮਾਜ ਹੁੰਦਾ ਹੈ ਉਹਦਾ ਤਰੀਕਾ ਹੀ ਇਹੀ ਹੈ ਕਿ ਜੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਨਾਲ ਨਾਇਨਸਾਫੀ ਹੋਈ ਹੈ, ਤੇ ਇਸ ਕ- ਇਸ- ਇਹਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ, ਤੇ ਆਪਣੀ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ ਜੇ।